ਲੁਧਿਆਣਾ ਜ਼ਿਲ੍ਹੇ ਦੇ ਪਿੰਡ ਸਹਾਰਨਮਾਜਰਾ ਦੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਵਿਖੇ ਅੱਖਾਂ ਦਾ ਜਾਂਚ ਅਤੇ ਆਪਰੇਸ਼ਨ ਕੈਂਪ ਲਗਾਇਆ ਗਿਆ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਤੇ ਸਰਦਾਰ ਐਸਪੀ ਸਿੰਘ ਓਬਰਾਏ ਦੀ ਸਰਪ੍ਰਸਤੀ ਹੇਠ 671ਵਾਂ ਤੇ ਸਵਰਗਵਾਸੀ ਸਰਦਾਰ ਗੁਰਦਿਆਲ ਸਿੰਘ ਪੰਧੇਰ ਦੀ ਯਾਦ ਦੇ ਵਿੱਚ 16ਵਾਂ ਜਾਂਚ ਕੈਂਪ ਉਹਨਾਂ ਦੇ ਪਰਿਵਾਰ ਅਤੇ ਸਰਦਾਰ ਗੁਰਮੀਤ ਸਿੰਘ ਪੰਧੇਰ USA ਵੱਲੋਂ ਲਗਾਇਆ ਗਿਆ। ਇਸ ਮੌਕੇ ਡਾਕਟਰ ਪਰਮਜੀਤ ਸਿੰਘ ਮਲੇਰਕੋਟਲਾ ਦੀ ਟੀਮ ਦੇ ਵੱਲੋਂ ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਕੀਤੀ ਗਈ। ਲੋੜਵੰਦ ਮਰੀਜ਼ਾਂ ਨੂੰ ਮੌਕੇ ਦੇ ਉੱਤੇ ਦਵਾਈਆਂ ਅਤੇ ਐਨਕਾਂ ਮੁਹੱਈਆ ਕਰਵਾਈਆਂ ਗਈਆਂ। ਇਸ ਤੋਂ ਇਲਾਵਾ ਮੋਤੀਏ ਵਾਲੇ ਮਰੀਜ਼ਾਂ ਦੀ ਆਪਰੇਸ਼ਨ ਦੇ ਲਈ ਚੋਣ ਕੀਤੀ ਗਈ। ਸਰਦਾਰ ਗੁਰਮੀਤ ਸਿੰਘ ਪੰਧੇਰ ਨੇ ਦੱਸਿਆ ਕਿ ਸਾਰੇ ਮਰੀਜ਼ਾਂ ਦੀ ਸਰਜਰੀ ਬਿਲਕੁਲ ਮੁਫਤ ਕੀਤੀ ਜਾਵੇਗੀ। ਕੈਂਪ ਦੇ ਉਦਘਾਟਨ ਮੌਕੇ ਪਤਵੰਤੇ ਸੱਜਣਾ ਅਤੇ ਡਾਕਟਰ ਸਾਹਿਬਾਨ ਦਾ ਪੰਧੇਰ ਪਰਿਵਾਰ ਦੇ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਗਿਆ। ਆਈਆਂ ਸੰਗਤਾਂ ਦੇ ਲਈ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਵੇਖੋ ਇਸ ਸੰਬੰਧੀ ਸਾਡੀ ਇਹ ਪੂਰੀ ਰਿਪੋਰਟ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਨਾਮ ਹੈ ਜੀ ਆਪਣਾ ਜੀ?
ਗੁਰਮੀਤ ਸਿੰਘ ਪੰਧੇਰ।
ਅੱਜ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਪਿੰਡ ਸਹਾਰਨਮਾਜਰਾ ਦੂਖ ਨਿਵਾਰਨ ਸਾਹਿਬ ਦੇ ਵਿੱਚ ਅੱਖਾਂ ਦਾ ਕੈਂਪ ਲਗਵਾਇਆ, ਕਦੋਂ ਤੋਂ ਇਹ ਚੱਲ ਰਿਹਾ ਹੈ?
ਧੰਨ ਧੰਨ ਰਾਮਦਾਸ ਗੁਰ, ਜਿਹਨੇ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਤੇ ਉਹ ਅਕਾਲ ਪੁਰਖ ਦੀ ਧੰਨ ਧੰਨ ਗੁਰੂ ਰਾਮਦਾਸ ਜੀ ਦੀ ਰਹਿਮਤ ਨਾਲ ਕੈਂਪ ਲੱਗ ਰਹੇ ਆ। ਇਹ 1912 ਤੋਂ ਸ਼ੁਰੂ ਹੋਏ ਸੀ, ਅੱਜ ਤੱਕ ਇਹ ਸਾਡਾ 16ਵਾਂ ਕੈਂਪ ਆ ਤੇ ਸਰਬੱਤ ਦਾ ਭਲਾ ਸੰਸਥਾ ਦਾ ਸਾਡਾ 671ਵਾਂ ਕੈਂਪ।
ਤੇ ਜਿਹੜਾ ਅੱਜ ਦਾ ਕੈਂਪ ਹੈ, ਇਹ ਕਿਸ ਤਰ੍ਹਾਂ ਦਾ ਰਿਹਾ ਜੀ?
ਅੱਜ ਦਾ ਬਹੁਤ ਵਧੀਆ ਰਿਹਾ ਜੀ। ਇੱਥੇ ਹੁਣ ਤੱਕ 320 ਦੇ ਕਰੀਬ ਰਜਿਸਟ੍ਰੇਸ਼ਨ ਹੋ ਚੁੱਕੀ ਆ, ਜਿਹਦੇ ਵਿੱਚੋਂ 40 ਤੋਂ 45 ਤੱਕ ਸਰਜਰੀਆਂ ਨਿਕਲੀਆਂ ਨੇ ਜਿਹੜੀਆਂ ਹੋਣੀਆਂ ਨੇ। ਤਕਰੀਬਨ 125 ਐਨਕਾਂ ਦਿੱਤੀਆਂ ਗਈਆਂ ਨੇ ਮਰੀਜ਼ਾਂ ਮੌਕੇ ਤੇ, ਹਾਂਜੀ।
ਮੌਕੇ ਤੇ ਜੀ? ਤੇ ਜਿਹੜੇ ਆਪਰੇਸ਼ਨ ਨੇ, ਜਿਹਨੇ ਸਰਜਰੀ ਲਈ ਚੋਣ ਹੋਈ, ਉਹ ਕਿੱਥੇ ਹੋਣੀ?
ਇਹ ਮਲੇਰਕੋਟਲੇ ਹੋਣੇ ਆ ਜੀ, ਆਪਣੇ ਅੰਬਾਲਾ ਹਸਪੀਟਲ ਮਲੇਰਕੋਟਲਾ ਵਿਖੇ ਸਰਜਰੀਆਂ ਕੀਤੀਆਂ ਜਾਣਗੀਆਂ।
ਜੀ ਸਤਿ ਸ਼੍ਰੀ ਅਕਾਲ ਆਂਟੀ ਜੀ, ਕੀ ਨਾਮ ਹੈ ਜੀ ਆਪਣਾ ਜੀ?
ਸੁਰਿੰਦਰ ਕੌਰ।
ਅੱਜ ਪੰਧੇਰ ਪਰਿਵਾਰ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਫੇਰ ਅੱਖਾਂ ਦਾ ਕੈਂਪ ਲਗਾਇਆ ਗਿਆ ਪਿੰਡ ਸਹਾਰਨਮਾਜਰਾ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਜੀ?
ਬਹੁਤ ਵਧੀਆ, ਖੁਸ਼ੀ ਹੈ ਸਾਨੂੰ, ਬਹੁਤ ਵਧੀਆ ਸੀ ਕੈਂਪ ਲਗਾਇਆ, ਪਰਮਾਤਮਾ ਨੇ ਕਿਰਪਾ।
ਹਰ ਸਾਲ ਹੀ ਲਗਾਉਂਦੇ ਹੋ ਜੀ ਕੈਂਪ?
ਹਾਂਜੀ, ਹਰ ਸਾਲ ਲਾਉਂਦੇ।
ਆ ਮਨ ਨੂੰ ਕਿਸ ਤਰ੍ਹਾਂ ਦਾ ਸਕੂਨ ਮਿਲਦਾ, ਜਿਸ ਤਰ੍ਹਾਂ ਲੋੜਵੰਦ ਮਰੀਜ਼ ਹੁੰਦੇ ਆ, ਉਹਨਾਂ ਦੀ ਸਰਜਰੀ ਹੁੰਦੀ ਆ, ਮੌਕੇ ਤੇ ਐਨਕਾਂ ਮਿਲਦੀਆਂ ਨੇ, ਸਾਰਿਆਂ ਦੀ ਨਿਗਾਹ?
ਬਹੁਤ ਵਧੀਆ, ਬਹੁਤ ਵਧੀਆ ਲੱਗਦਾ। ਹਾਂਜੀ, ਬਹੁਤ ਵਧੀਆ ਸਕੂਨ ਮਿਲਦਾ।
ਜਿਹੜੇ ਹੋਰ ਦਾਨੀ ਸੱਜਣ ਨੇ, ਉਹਨਾਂ ਨੂੰ ਵੀ ਕੀ ਅਪੀਲ ਕਰਨੀ ਚਾਹੁੰਦੇ ਹੋ?
ਕੀ ਕਹਿੰਦੇ, ਵੱਧ ਤੋਂ ਵੱਧ ਕਰਨ, ਇਸ ਪਾਸੇ ਆਉਣ ਤਾਂ ਕਿ ਸਾਡੇ ਸਮਾਜ ਦਾ ਭਲਾ ਹੋ
ਵੱਧ ਤੋਂ ਵੱਧ ਸੇਵਾ ਭਲਾ।
ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦਾ ਕੋਟਾਨ ਕੋਟ ਧੰਨਵਾਦ ਹੈ, ਜਿਨ੍ਹਾਂ ਨੇ ਆਪਣੇ ਬੱਚੇ ਸਰਦਾਰ ਗੁਰਮੀਤ ਸਿੰਘ ਪੰਧੇਰ ਤੇ ਸਾਰੇ ਪਰਿਵਾਰ ਨਗਰ ਨਿਵਾਸੀਆਂ ਨੂੰ ਉਹਨਾਂ ਦਾ ਵੱਧ ਚੜ੍ਹ ਕੇ ਅੱਖਾਂ ਦੇ ਕੈਂਪ ਲਗਾਉਣ ਵਿੱਚ ਸਾਥ ਦਿੱਤਾ, ਹਰ ਸਾਲ ਦਿੰਦੇ ਨੇ। ਇਸੇ ਤਰ੍ਹਾਂ ਸਾਡੇ ਵਰਗਿਆਂ ਨੂੰ ਵੀ ਪ੍ਰੇਰਿਤ ਹੋ ਕੇ ਇਸ ਯੋਗਦਾਨ ਦੇ ਵਿੱਚ ਵੱਧ ਤੋਂ ਵੱਧ ਆਪਣਾ ਹਿੱਸਾ ਪਾਉਣਾ ਚਾਹੀਦਾ, ਤਾਂ ਕਿ ਅਸੀਂ ਆਪਣੇ ਸਮਾਜ ਦੇ ਪ੍ਰਤੀ ਕੁਝ ਆਪਣੀ ਭਾਵਨਾਵਾਂ ਜਾਂ ਸੱਚੀ ਸੇਵਾ ਕਰ ਸਕੀਏ। ਸੋ ਵਾਹਿਗੁਰੂ ਦਾ ਬਹੁਤ ਬਹੁਤ ਸ਼ੁਕਰ ਹੈ, ਇਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੇ, ਤੰਦਰੁਸਤੀਆਂ ਬਖਸ਼ੇ, ਇਸੇ ਤਰ੍ਹਾਂ ਇਹ ਆਪਦੇ ਕੈਂਪਾਂ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਡਾਕਟਰ ਸਾਹਿਬ, ਜਿਹੜਾ ਅੱਜ ਕੈਂਪ ਲਗਾਇਆ, ਕਿਸ ਤਰ੍ਹਾਂ ਦਾ ਰਿਹਾ ਕੈਂਪ ਜੀ?
ਕੈਂਪ ਬਹੁਤ ਵਧੀਆ ਰਿਹਾ ਜੀ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਐਸਪੀਐਸ ਓਬਰਾਏ ਸਾਹਿਬ ਜੀ ਦੇ ਅਗਵਾਈ ਹੇਠ ਆਪਾਂ ਇਹ ਕੈਂਪ ਪੰਧੇਰ ਫੈਮਿਲੀ ਦੇ ਥਰੂ ਅੱਜ ਤੀਸਰਾ ਕੈਂਪ ਅਸੀਂ ਕੀਤਾ ਹੈ, ਲੇਕਿਨ ਜੋ ਸਰਬੱਤ ਦਾ ਭਲਾ ਟਰੱਸਟ ਦਾ ਕੈਂਪ ਹੈ, ਉਹ 671ਵਾਂ ਕੈਂਪ ਹੈ। ਇਸ ਪਿੰਡ ਦੇ ਅੰਦਰ ਇਹ 16ਵਾਂ ਕੈਂਪ ਲੱਗ ਰਿਹਾ ਹੈ। ਅਸੀਂ ਪਿਛਲੇ 3-4 ਸਾਲ ਤੋਂ ਜੁੜੇ ਹੋਏ ਹਾਂ। ਬਹੁਤ ਹੀ ਅੱਛਾ ਕੈਂਪ ਹੁੰਦਾ ਹੈ, ਬਹੁਤ ਵਧੀਆ ਪ੍ਰਬੰਧ ਹੁੰਦਾ ਹੈ। ਅੱਖਾਂ ਦਾ ਚੈੱਕਅਪ ਫ੍ਰੀ ਕੀਤਾ ਜਾਂਦਾ ਹੈ, ਫ੍ਰੀ ਦਵਾਈਆਂ ਦਿੱਤੀਆਂ ਜਾਂਦੀਆਂ ਹੈ। 300, 325 ਦੇ ਕਰੀਬ ਪੇਸ਼ੈਂਟ ਅੱਖਾਂ ਦਾ ਚੈੱਕਅਪ ਕਰਵਾ ਕੇ ਗਏ ਹੈ ਔਰ ਐਨਕਾਂ ਵੀ ਲਗਭਗ 125 ਦੇ ਕਰੀਬ ਲੋਕਾਂ ਨੂੰ ਨੇੜੇ ਦੀਆਂ ਐਨਕਾਂ ਫ੍ਰੀ ਦਿੱਤੀਆਂ ਗਈਆਂ।
40 ਤੋਂ 45 ਆਪਰੇਸ਼ਨ ਨੇ ਜਿਹੜੇ ਕਿ ਆਪਾਂ ਬਿਲਕੁਲ ਫ੍ਰੀ ਆਫ ਕਾਸਟ, ਬਿਨਾਂ ਚੀਰੇ ਟਾਂਕੇ ਤੋਂ ਕਰਾਂਗੇ ਔਰ ਲੋਕ ਇਹਦਾ ਵੱਧ ਤੋਂ ਵੱਧ ਲਾਹਾ ਲੈਂਦੇ ਹਨ।
ਜਿਹੜੇ ਆਪਰੇਸ਼ਨ ਹੋਣੇ ਆ, ਕਿਹੜੇ ਹਸਪੀਟਲ ਦੇ ਵਿੱਚ ਹੋਣੇ ਆ?
ਇਹ ਅੰਬਾਲਾ ਆਈ ਹਸਪੀਟਲ ਮਲੇਰਕੋਟਲਾ ਹੋਣੇ ਆ ਜੀ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.